ਪਿੰਡ ਸੁਰੇਸ਼ ਵਾਲੇ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਇੱਥੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਐਸਡੀਐਮ ਸਾਹਿਬ, ਬੀਡੀਓ ਦਫ਼ਤਰ ਤੋਂ ਜਿੰਨੇ ਵੀ ਅਫਸਰ ਸਾਹਿਬਾਨ ਪਹੁੰਚੇ ਨੇ, ਹੋਰ ਵੀ ਜਿਹੜੇ ਸਾਡੀ ਟੀਮ ਦੇ ਮੈਂਬਰ ਸਾਹਿਬਾਨ ਇੱਥੇ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅੱਜ ਐਮਐਲਏ ਸਾਹਿਬ ਵੱਲੋਂ ਮੁਆਫੀ, ਕੁਝ ਰੁਝੇਵਿਆਂ ਕਰਕੇ ਉਹਨਾਂ ਨੂੰ ਬਾਹਰ ਜਾਣਾ ਪਿਆ ਤੇ ਉਹਨਾਂ ਦੀ ਥਾਂ ਮੈਂ ਆਈ ਹਾਂ। ਪੰਜਾਬ ਦੇ ਵਿੱਚ ਜਿਹੜੀ ਦੋ ਵੱਡੀ ਮੁਹਿੰਮ ਕ੍ਰਾਂਤੀ ਚੱਲ ਰਹੀ ਹੈ, ਇੱਕ ਯੁੱਧ ਨਸ਼ਿਆਂ ਵਿਰੁੱਧ, ਇੱਕ ਸਿੱਖਿਆ ਕ੍ਰਾਂਤੀ। ਕੁਝ ਟਾਈਮ ਪਹਿਲਾਂ ਵੀ ਮੈਂ ਇੱਥੇ ਆਈ ਸੀ ਇਸ ਪਿੰਡ ਦੇ ਵਿੱਚ, 10 ਦਿਨ ਹੀ ਹੋਏ ਨੇ। ਬਹੁਤ ਵਧੀਆ ਉਪਰਾਲਾ ਸਰਕਾਰ ਵੱਲੋਂ ਚੱਲ ਰਿਹਾ ਹੈ। ਹਰ ਘਰ, ਹਰ ਪਿੰਡ, ਪੂਰਾ ਫਾਜ਼ਿਲਕਾ, ਪੰਜਾਬ, ਹਰ ਇੱਕ ਦੀ ਗੱਲ ਸਰਕਾਰ ਨੇ ਸੁਣੀ ਹੈ। ਪਿੱਛੇ ਜਿਹੜਾ ਲੱਗਿਆ ਹੈ ਨਸ਼ਾ ਮੁਕਤ, ਅੱਜ ਵੈਸੇ ਮੇਰੇ ਵੀਰ ਘੱਟ ਗਿਣਤੀ ਵਿੱਚ ਆਏ ਨੇ, ਪਿਛਲੇ ਜਦੋਂ ਸਿੱਖਿਆ ਕ੍ਰਾਂਤੀ ਸੀ ਉੱਥੇ ਜ਼ਿਆਦਾ ਸੀ। ਮਾਤਾਵਾਂ ਦਾ, ਭੈਣਾਂ ਦਾ ਦਰਦ ਮੈਂ ਸਮਝ ਸਕਦੀ ਹਾਂ ਬਹੁਤ ਚੰਗੇ ਤਰੀਕੇ ਨਾਲ। ਆ ਜਿਹੜੀ ਬਿਮਾਰੀ ਹੈ ਨਾ, ਇਹ ਇਕੱਲੀ ਸਰਕਾਰ ਜਾਂ ਇਕੱਲੀ ਸੰਸਥਾਵਾਂ ਖਤਮ ਨਹੀਂ ਕਰ ਸਕਦੀ। ਇਹਦੇ ਵਿੱਚ ਆਪਾਂ ਸਾਰਿਆਂ ਨੂੰ ਸਾਥ ਦੇਣਾ ਪਏਗਾ। ਕੱਲ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋ ਰਹੀ ਸੀ ਕਿ ਤੁਸੀਂ ਜਾਓਗੇ? ਮੈਂ ਕਿਹਾ ਮੈਂ ਬਿਲਕੁਲ ਜਾਵਾਂਗੀ, ਸਿੱਖਿਆ ਕ੍ਰਾਂਤੀ ਦੇ ਵਿੱਚ ਤਾਂ ਮੈਂ ਆ ਰਹੀ ਹਾਂ, ਮੈਂ ਬਿਲਕੁਲ ਜਾਵਾਂਗੀ, ਮੇਰੀ ਸੰਸਥਾ ਵੱਲੋਂ ਜਾਵਾਂਗੀ ਤੇ ਮੈਂ ਦੱਸਾਂਗੀ, ਕਿਉਂਕਿ ਸਾਡੇ ਪਹਿਲਾਂ ਵੀ ਕਾਉਂਸਲਿੰਗ ਕੈਂਪਸ ਲੱਗਦੇ ਸੀ। ਵੀਰਾਂ ਨੂੰ, ਜਿਹੜੇ ਵੀ ਕੋਈ ਇਸ ਚੀਜ਼ ਦਾ ਜੇ ਆਪਾਂ ਆਦੀ ਹੋ ਚੁੱਕੇ ਆ, ਉਹਨਾਂ ਦੀ ਆਪਾਂ ਮਦਦ ਕਿਵੇਂ ਕਰੀਏ, ਉਸ ਚੀਜ਼ ਦੇ ਵਿੱਚ ਮੇਰੀ ਸੰਸਥਾ ਕੰਮ ਕਰਦੀ। ਆਪਾਂ ਗੱਲ ਕਰ ਲਈਏ, ਜਦੋਂ ਪਿੰਡ ਦੀ ਗੱਲ ਆਵੇ ਨਾ, ਤਾਂ ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਜਿਹੜੀ ਚੀਜ਼ ਸਹੀ ਹੋਵੇ ਉਹਨੂੰ ਸਹੀ ਕਹਿਣਾ, ਜਿਹੜੀ ਚੀਜ਼ ਗਲਤ ਹੋਵੇ ਨਾ ਉਹਨੂੰ ਉੱਥੇ ਹੀ ਠੱਲ ਪਾ ਦੇਣਾ, ਕਹਿ ਦੇਣਾ ਕਿ ਤੁਸੀਂ ਗਲਤ ਕਰ ਰਹੇ ਹੋ। ਤਾਂ ਆਪਣੀ ਤਾਕਤ, ਤਾਂ ਜਿਹੜੀ ਆ ਮੁਹਿੰਮ ਚੱਲ ਰਹੀ ਹੈ, ਇਸ ਨੂੰ ਆਪਾਂ ਕਾਮਯਾਬ ਬਣਾ ਸਕਾਂਗੇ। ਆਪ ਸਾਰੇ ਇੱਕ ਵਾਰੀ ਸੋਚ ਕੇ ਵੇਖੋ ਪਿਛਲੀ ਸਰਕਾਰਾਂ ਬਾਰੇ। ਸਾਰੇ ਮੇਰੇ ਤੋਂ ਬਹੁਤ ਸਤਿਕਾਰਯੋਗ ਹੋ, ਬਹੁਤ ਵੱਡੇ ਹੋ।
ਕਿਹੜੇ ਇਹੋ ਜਿਹੇ ਮੁੱਖ ਮੰਤਰੀ ਸੀ ਜਿਹੜੇ ਲੋਕਾਂ ਵਿੱਚ ਆਏ? ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਕਿਹੜੇ ਆਏ? ਕਿਹਨਾਂ ਨੇ ਧਿਆਨ ਕੀਤਾ? ਕਿਸੇ ਨੇ ਨਹੀਂ ਕੀਤਾ। ਅੱਜ ਮੈਡਮ ਬੈਠੇ ਨੇ, ਟੀਮਸ ਬੈਠੀਆਂ ਨੇ, ਕੋਈ ਧੁੱਪ ਨਹੀਂ ਵੇਖਦਾ, ਕੋਈ ਛਾਂ ਨਹੀਂ ਵੇਖਦਾ, ਸਿਰਫ ਇੱਕ ਹੀ ਚੀਜ਼ ਮਨ ਦੇ ਵਿੱਚ ਹੈ ਕਿ ਪੰਜਾਬ ਨੂੰ ਦੁਬਾਰਾ ਰੰਗਲਾ ਬੰਗਲਾ ਪੰਜਾਬ ਆਪਾਂ ਕਿਵੇਂ ਬਣਾਉਣਾ ਹੈ। ਇਹਦੇ ਵਿੱਚ ਸਾਥ ਹਰ ਇੱਕ ਪਿੰਡ ਦੇ, ਹਰ ਇੱਕ ਇਨਸਾਨ ਦੀ ਸਾਨੂੰ ਬਹੁਤ ਲੋੜ ਹੈ। ਜਦੋਂ ਛੋਟੀ ਜਿਹੀ ਵੀ ਇਨਫੋਰਮੇਸ਼ਨ ਸਾਨੂੰ ਮਿਲ ਜਾਂਦੀ ਹੈ ਨਾ ਕਿ ਇਸ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਪੁਲਿਸ ਨੂੰ, ਪ੍ਰਸ਼ਾਸਨ ਨੂੰ, ਉਹਨਾਂ ਨੂੰ ਓਨਾ ਬਹੁਤ ਹੁੰਦਾ ਹੈ, ਬਹੁਤ ਮਦਦ ਮਿਲਦੀ ਹੈ। ਮੇਰੀ ਸਾਰਿਆਂ ਨੂੰ ਇੱਕ ਅਪੀਲ ਹੈ, ਇੱਕ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਵੀ ਪਤਾ ਲੱਗੇ ਕਿ ਇਹ ਗਲਤ ਕੰਮ ਹੋ ਰਿਹਾ ਹੈ, ਆਪਦੀ ਤੁਹਾਡੀ ਕੋਈ ਪਛਾਣ ਨਹੀਂ ਹੈ ਉੱਥੇ ਪਤਾ ਲੱਗਣ ਦੇਵਾਂਗੇ, ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਦੁਸ਼ਮਣੀਆਂ ਪੈ ਜਾਂਦੀ ਹੈ ਪਿੰਡ ਦੇ ਵਿੱਚ। ਬਹੁਤ ਭਾਈਚਾਰਕ ਸਾਂਝ ਨਾਲ ਆਪਾਂ ਸਾਰੇ ਰਹਿੰਦੇ ਆ, ਬਹੁਤ ਪਿਆਰ ਨਾਲ, ਇੱਕ ਪਰਿਵਾਰ ਹੈ ਪੂਰਾ ਪਿੰਡ। ਸਿਰਫ ਇੱਕ ਚਾਹੇ ਤੁਸੀਂ ਪਰਚੀ ਪਹੁੰਚਵਾ ਦਿਓ ਸਾਨੂੰ, ਉਹਦੇ ਬਾਅਦ ਉਹ ਸਰਕਾਰ ਦਾ, ਉਹ ਪ੍ਰਸ਼ਾਸਨ ਦਾ ਕੰਮ ਹੈ ਕਿ ਆਪਾਂ ਉਸ ਚੀਜ਼ ਨੂੰ ਕਿਵੇਂ ਰੋਕਣਾ ਹੈ। ਪਿਛਲੇ ਕੁਝ ਦਿਨ ਪਹਿਲਾਂ ਹੀ 1 ਕਿਲੋ ਹੀਰੋਇਨ ਫੜੀਜੀ ਹੈ। ਤੁਸੀਂ ਵੇਖਿਆ ਹੋਣਾ, ਪੜ੍ਹਿਆ ਹੋਣਾ, ਅੱਜਕੱਲ੍ਹ ਤਾਂ ਸਾਰੇ ਫੋਨ ਤੋਂ ਜੁੜੇ ਵੇ। 1.5-2 ਮਹੀਨਾ ਪਹਿਲਾਂ 7 ਲੱਖ ਗੋਲੀਆਂ, ਸੋਚ ਕੇ ਵੇਖੋ ਜੇ 7 ਲੱਖ ਗੋਲੀਆਂ ਹਰ ਘਰ ਦੇ ਵਿੱਚ, ਇੰਨੇ ਤਾਂ ਘਰ ਹੀ ਨਹੀਂ, ਜਿੰਨੀ ਗੋਲੀਆਂ ਹੋ ਗਈ ਓਨੇ ਤਾਂ ਘਰ ਹੀ ਨਹੀਂ ਫਾਜ਼ਿਲਕਾ ਦੇ ਵਿੱਚ, ਜੇ ਉਹ ਪਹੁੰਚ ਜਾਂਦੀ ਉਹਦਾ ਹਸ਼ਰ ਕੀ ਹੁੰਦਾ ਹੈ। ਮਨ ਨੂੰ ਬੜਾ ਦੁੱਖ ਲੱਗਦਾ ਇਸ ਚੀਜ਼ ਦਾ। ਤਾਂ ਕਰਕੇ ਸਰਕਾਰ, ਪੂਰਾ ਪ੍ਰਸ਼ਾਸਨ, ਸਮਾਜਿਕ, ਧਾਰਮਿਕ, ਰਾਜਨੀਤਿਕ ਜਿੰਨੀ ਵੀ ਸੰਸਥਾਵਾਂ ਨੇ, ਉਹ ਇਸ ਮੁਹਿੰਮ ਦੇ ਵਿੱਚ ਕੰਮ ਕਰ ਰਹੀ ਹੈ ਕਿ ਆਪਾਂ ਜਿੰਨਾ ਹੋ ਸਕੀਏ ਸਾਰਿਆਂ ਨੂੰ ਜਾਗਰੂਕ ਕਰੀਏ। ਤੇ ਮੇਰੇ ਵੀਰਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਖੇਡਾਂ ਵੱਲ ਵਧੀਏ। ਜਿਹੜੀ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ਿਆਂ ਵਿਰੁੱਧ ਹੈ ਨਾ, ਇਹ ਦੋਨੋਂ ਆਪਸ 'ਚ ਕਨੈਕਟਡ ਨੇ ਕਿ ਬੱਚਿਆਂ ਨੂੰ ਉਸ ਚੀਜ਼ ਤੋਂ ਹਟਾ ਕੇ ਆਪਾਂ ਸਿੱਖਿਆ ਵੱਲ ਲੈ ਕੇ ਜਾਈਏ, ਖੇਡਾਂ ਵੱਲ ਲੈ ਕੇ ਜਾਈਏ, ਆਪਦੀ ਸਿਹਤ ਨੂੰ ਸੁਧਾਰਨ ਵਾਸਤੇ ਉਹ ਕੀ ਕਰ ਸਕਦੇ ਨੇ, ਉਸ ਦੇ ਵੱਲ ਲੈ ਕੇ ਜਾਈਏ। ਉਹਦੇ ਵਿੱਚ ਮਦਦ ਸਭ ਤੋਂ ਪਹਿਲਾਂ ਮੇਰੀਆਂ ਮਾਤਾਵਾਂ ਕਰ ਸਕਦੀਆਂ, ਕਿਉਂਕਿ ਜਦੋਂ ਮਾਤਾ ਪਿਤਾ ਬੱਚੇ ਨੂੰ ਜਨਮ ਦਿੰਦੇ ਨੇ ਨਾ, ਤੇ ਬਹੁਤ ਸੁਪਨੇ ਵੇਖਦੇ ਨੇ। ਹਰ ਮਾਤਾ, ਹਰ ਮੇਰੀ ਭੈਣ ਬਹੁਤ ਸੁਪਨੇ ਵੇਖਦੇ ਨੇ ਕਿ ਸਾਡਾ ਬੱਚਾ ਵੱਡਾ ਹੋ ਕੇ ਖੂਬ ਉਚਾਈਆਂ ਛੂਏਗਾ, ਖੂਬ ਪੜ੍ਹਾਈ ਕਰੇਗਾ। ਇਸ ਕਰਕੇ ਮਾਤਾ ਪਿਤਾ ਸਾਡੇ ਬਹੁਤ ਮਿਹਨਤ ਕਰਦੇ ਨੇ ਕਿ ਅਸੀਂ ਮਿਹਨਤ ਕਰ ਰਹੇ ਹਾਂ, ਤੁਸੀਂ ਸਿਰਫ ਸਿੱਖਿਆ ਵੱਲ ਧਿਆਨ ਦਿਓ, ਤੁਹਾਨੂੰ ਸਿਰਫ ਸਕੂਲ ਜਾਣਾ ਹੈ, ਤੁਹਾਨੂੰ ਸਿਰਫ ਕਾਲਜ ਜਾਣਾ ਹੈ, ਤੁਹਾਨੂੰ ਕੁਝ ਨਹੀਂ ਕਰਨਾ, ਸਭ ਕੁਝ ਅਸੀਂ ਤੁਹਾਨੂੰ ਦੇਵਾਂਗੇ।
ਪਰ ਜਦੋਂ ਇਹ ਗੱਲ ਆ ਜਾਂਦੀ ਨਾ ਕਿ ਜਦੋਂ ਜਵਾਨੀ ਦੇ ਵਿੱਚ ਆ ਕੇ ਕੋਈ ਆਪਣਾ ਬੱਚਾ ਗਲਤ ਰਾਸਤੇ ਤੇ ਪੈ ਜੇ, ਤੇ ਉਹ ਆਤਮਾ ਬਹੁਤ ਰੋਂਦੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਜਿੰਨਾ ਹੋ ਸਕੇ ਸਰਕਾਰ ਦਾ ਸਾਥ ਦਈਏ ਤੇ ਐਮਐਲਏ ਸਾਹਿਬ ਵੀ ਬਹੁਤ ਮਿਹਨਤ ਕਰ ਰਹੇ ਨੇ। ਅਸੀਂ ਦੋਵੇਂ ਸਵੇਰੇ 8, 8:30 ਵਜੇ ਨਿਕਲਦੇ ਹਾਂ ਆਪ ਆਪਦੇ ਕੰਮ। ਸਾਡਾ ਸਿਰਫ ਇੱਕ ਹੀ ਮਕਸਦ ਹੈ ਕਿ ਕਿਸੇ ਨੂੰ ਵੀ ਖੱਜਲ ਖੁਆਰ ਹੋਣ ਦੀ ਲੋੜ ਨਾ ਪਵੇ। ਅੱਜ ਜਿਹੜੇ ਏਪੀਓ ਸਾਹਿਬ ਵੀ ਸਾਡੇ ਕੋਲ ਆਏ ਨੇ, ਕੋਈ ਵੀ ਕੰਮ, ਪਿੰਡ ਲੈਵਲ ਦਾ ਕੋਈ ਵੀ ਕੰਮ ਹੈ, ਅਫਸਰ ਸਾਹਿਬਾਨ ਇੱਥੇ ਆਏ ਨੇ, ਕੋਈ ਵੀ ਕੰਮ ਹੋਵੇ ਤੁਸੀਂ ਦੱਸ ਸਕਦੇ ਹੋ। ਸਾਡਾ ਮੇਨ ਮਕਸਦ ਇਹੀ ਹੈ ਕਿ ਆਪ ਸਾਰਿਆਂ ਦੇ ਦੁਆਰ ਆ ਕੇ ਅਸੀਂ ਕੰਮ ਕਰਾਈਏ। ਤੇ ਮੇਰੀ ਭੈਣਾਂ ਨੂੰ ਵੀ ਇੱਕ ਅਪੀਲ ਹੈ ਕਿ ਮੇਰੇ ਪਿੱਛੇ ਬੱਚੀਆਂ ਖੜੀਆਂ ਨੇ, ਤੁਸੀਂ ਕਿਸੇ ਦੀ ਵੀ ਪੜ੍ਹਾਈ ਨਹੀਂ ਛੁਡਾਣੀ। ਜੇ ਸਰਕਾਰ ਨੇ ਹਰ ਇੱਕ ਸਕੂਲ ਦੀ ਨੀਂਹ ਮਜ਼ਬੂਤ ਕੀਤੀ ਹੈ, ਆਪ ਸਾਰੇ school, primary school, high school, secondary school ਵੇਖ ਸਕਦੇ ਹੋ, ਜਿੱਥੇ ਚਾਰ ਦੀਵਾਰੀ ਦੀ ਲੋੜ ਹੈ, ਕਮਰਿਆਂ ਦੀ ਲੋੜ ਹੈ, ਸਾਇੰਸ ਲੈਬਸ ਦੀ ਲੋੜ ਹੈ, ਟਾਇਲਟਸ ਬਣੇ ਨੇ, ਇੰਟਰੈਕਟਿਵ ਪੈਨਲਸ ਲੱਗੇ ਨੇ। ਜੇ ਇੰਨੀ ਸੁਵਿਧਾਵਾਂ ਦੇ ਰਹੀ ਹੈ ਤੇ ਕਿਸੇ ਦੀ ਵੀ ਪੜ੍ਹਾਈ ਨਾ ਛੁਡਾਈ ਜਾਵੇ। ਇੰਨਾ ਕੁ ਉਹਨਾਂ ਨੂੰ ਸਸ਼ਕਤ ਬਣਾ ਦਿਓ ਕਿ ਆਪਦੇ ਪੈਰਾਂ ਤੇ ਖੜੇ ਕਰ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਦੀ ਜ਼ਿੰਦਗੀ ਦੀ ਪੂਰਤੀ ਆਪਣੇ ਆਪ ਕਰਨ ਤੇ ਜਿਹੜੇ ਵੀ ਅੱਗੇ ਘਰ ਜਾਣ, ਜਿੱਥੇ ਵੀ ਜਾਣ, ਉਹ ਆਪਦੇ ਪੈਰਾਂ ਤੇ ਖੜੇ ਹੋ ਕੇ ਜੇ ਕੋਈ ਪਰਿਵਾਰ ਨੂੰ ਮੁਸ਼ਕਿਲ ਆਵੇ ਤੇ ਉਹਦਾ ਸਾਥ ਦੇਵੇ। ਜਿਹੜਾ ਵੀ ਇਸ ਕੋਈ ਵੀ ਪਿੰਡ ਦੇ ਵਿੱਚ ਤਸਕਰੀ ਹੁੰਦੀ ਹੈ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਬਿਲਕੁਲ ਉਮੀਦ ਨਾ ਕਰਨਾ ਕਿ ਕੋਈ ਪ੍ਰਸ਼ਾਸਨ, ਕੋਈ ਪੁਲਿਸ, ਕੋਈ ਐਮਐਲਏ ਸਾਹਿਬ, ਕੋਈ ਵੀ ਇਹੋ ਜਿਹੇ ਫੋਨ ਕਰਨਗੇ ਕਿ ਨਹੀਂ, ਕੋਈ ਗੱਲ ਨਹੀਂ ਜੀ, ਹੋ ਗਈ ਗਲਤੀ ਹੋ ਗਈ। ਇਸ ਕਰਕੇ ਇਹ ਵਾਰਨਿੰਗ ਹੈ, ਇੱਕ ਚੇਤਾਵਨੀ ਹੈ ਤੇ ਜਿਹੜਾ ਇਸ ਚੀਜ਼ ਦਾ, ਗਲਤ ਚੀਜ਼ ਦਾ ਆਦੀ ਹੋ ਗਿਆ, ਉਹਦੇ ਨਾਲ ਅਸੀਂ ਹਮੇਸ਼ਾ ਖੜੇ ਆ। ਉਹਨੂੰ ਸਹੀ ਕਰਨ ਦੀ ਜ਼ਿੰਮੇਵਾਰੀ, ਸਰਕਾਰੀ ਹਸਪਤਾਲ ਦੇ ਵਿੱਚ ਇੱਕ ਸਪੈਸ਼ਲ ਵਾਰਡ ਬਣਿਆ ਹੈ, ਉੱਥੇ ਬਹੁਤ ਵਧੀਆ ਡਾਕਟਰਸ ਨੇ, ਸਾਈਕੈਟ੍ਰਿਸਟ ਨੇ, ਉਹ ਉਹਨਾਂ ਦੀ ਕਾਉਂਸਲਿੰਗ ਕਰਦੇ ਨੇ, ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਧਿਆਨ ਹਟਾ ਕੇ ਵਧੀਆ ਚੀਜ਼ਾਂ ਵੱਲ ਕਰਦੇ ਨੇ। ਹਰ ਇਲਾਜ ਮੁਫਤ ਹੈ ਉੱਥੇ।
ਉਹਨਾਂ ਦੀ ਮਦਦ ਆਪਾਂ ਕਰੀਏ ਤੇ ਇੱਕ ਨਈ ਜ਼ਿੰਦਗੀ ਉਹਨਾਂ ਨੂੰ ਜ਼ਰੂਰ ਦਈਏ। ਤੇ ਜਿਹੜਾ ਇਹ ਕੰਮ ਕਰ ਰਹੇ ਨੇ, ਉਹਨਾਂ ਦਾ ਸਾਥ ਨਾ ਦਿੰਦੇ ਵੇ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਆਪਦਾ ਕੰਮ ਆਰਾਮ ਨਾਲ ਕਰਨ ਦਾ ਉਹਨਾਂ ਦਾ ਸਾਥ ਦਈਏ। ਮੇਰੀ ਸੰਸਥਾ ਹੈ, ਮੈਂ ਅੱਜ ਸੰਸਥਾ ਵੱਲੋਂ ਆਈ ਹਾਂ ਤੇ ਐਮਐਲਏ ਸਾਹਿਬ ਦੀ ਜਗ੍ਹਾ ਹਾਜ਼ਰੀ ਲਾਣ ਆਈ ਹਾਂ। ਖੁਸ਼ੀ ਫਾਊਂਡੇਸ਼ਨ ਮੇਰੀ ਸੰਸਥਾ ਹੈ। ਮੇਰੀ ਸੰਸਥਾ ਵੀ ਵੱਖ-ਵੱਖ ਤਰ੍ਹਾਂ ਦੇ ਕੈਂਪਸ ਲਾਉਂਦੀ ਹੈ। ਮੈਡੀਕਲ ਚੈੱਕਅਪ ਕੈਂਪਸ ਲੱਗਦੇ ਨੇ ਸਾਡੇ। ਟਰੀ ਪਲਾਂਟੇਸ਼ਨ ਤੇ ਬਹੁਤ ਵੱਡਾ ਪ੍ਰੋਜੈਕਟ ਚਲਾਇਆ ਸੀ ਅਸੀਂ ਪਿਛਲੇ ਸਾਲ। ਕਾਉਂਸਲਿੰਗ ਕੈਂਪਸ, ਜਿਹੜੇ ਨਸ਼ਿਆਂ ਤੋਂ ਕਿਵੇਂ ਬਚਣਾ ਹੈ ਆਪਾਂ, ਉਹ ਸਾਰੇ ਕੈਂਪਸ ਲੱਗਦੇ ਨੇ। ਬੱਚਿਆਂ ਨੂੰ ਅਗਰ ਕੋਈ ਪੜ੍ਹਾਈ ਦੀ ਲੋੜ ਹੈ, ਕੋਈ ਵੀ ਚੀਜ਼ ਦੀ ਲੋੜ ਹੈ, ਉਸ ਚੀਜ਼ ਦਾ ਪੂਰਾ ਧਿਆਨ ਰੱਖਦੇ ਹੋਏ, ਕੋਈ ਘਰ ਦੇ ਵਿੱਚ ਵੀ ਕਈ ਵਾਰੀ ਆਪਸੀ ਕੋਈ ਲੜਾਈ ਹੋ ਜੇ, ਉਸ ਨੂੰ ਕਿਵੇਂ ਸੁਲਝਾਣਾ ਹੈ, ਉਸ ਦੀ ਵੀ ਕਾਉਂਸਲਿੰਗ ਕਰਦੇ ਹਾਂ। ਕੋਈ ਵੀ ਚੀਜ਼ ਦੀ ਮਦਦ ਲੈਣਾ ਚਾਹੁੰਦੇ ਆ, ਮੇਰੇ ਮਾਤਾਵਾਂ ਭੈਣਾਂ ਨੂੰ ਰਿਕੁਐਸਟ ਕਰਾਂਗੀ ਕਿ ਕੋਈ ਵੀ ਸਾਡਾ ਹੈਲਪਲਾਈਨ ਨੰਬਰ ਹੈ, ਫੋਨ ਕਰ ਸਕਦੇ ਹੋ, ਆ ਕੇ ਉਹ ਸਮੱਸਿਆ ਨੂੰ ਹੱਲ ਕਰਾਂਗੇ। ਪੈਨਸ਼ਨ ਦੇ ਕੈਂਪ ਲਾਉਂਦੇ ਆ ਸਾਰੇ ਅਫਸਰ ਸਾਹਿਬਾਨ ਇੱਥੇ ਆ ਕੇ ਆਪਾਂ ਰਲ ਮਿਲ ਕੇ ਇਕੱਠੇ ਇੱਕ ਪਰਿਵਾਰ ਬਣ ਕੇ ਆਪਾਂ ਕੰਮ ਕਰਾਂਗੇ, ਤਾਂ ਕਿ ਫਾਜ਼ਿਲਕਾ ਦੇ ਜਿੰਨੀ ਵੀ ਆਪਣੀ ਆਉਣ ਵਾਲੀ ਪੀੜ੍ਹੀਆਂ ਨੇ, ਉਹਨਾਂ ਨੂੰ ਸਮਾਜ ਦੇ ਵਿੱਚ ਕਿਵੇਂ ਇੱਕ ਵਧੀਆ ਚੰਗਾ ਇਨਸਾਨ ਬਣਾਉਣਾ ਹੈ, ਉਹਦਾ ਆਪਾਂ ਕੰਮ ਕਰ ਸਕੀਏ ਤੇ ਹੌਸਲਾ ਵਧਾਈਏ ਆਪਣੇ ਬੱਚਿਆਂ ਦਾ ਤੇ ਆਪਦੀ ਕਲਮ ਨੂੰ, ਆਪਦੀ ਪੜ੍ਹਾਈ ਨੂੰ, ਆਪਦੀ ਸਿੱਖਿਆ ਨੂੰ ਇੰਨੀ ਤਾਕਤ ਬਣਾ ਕੇ ਇਹ ਪਿੰਡ ਦਾ, ਫਾਜ਼ਿਲਕਾ ਦਾ ਨਾਂ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਰੌਸ਼ਨ ਕਰਨ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।